ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਬੀਰ ਸਿੰਘ Babbu Khosa. ਦੋਸਤੋ, ਆਪਾਂ ਦੋ ਟੌਪਿਕਸ ਤੇ ਗੱਲ ਕਰਾਂਗੇ ਅੱਜ। ਪਹਿਲਾ ਕਿ ਵਿਰਸਾ ਸਿੰਘ ਵਲਟੋਹਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਬਣੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਦੀ ਆਪਸ ਦੇ ਵਿੱਚ ਟਸਲ ਕੀ ਸੀ? ਟਸਲ ਇਸ ਲਈ ਕਿ ਤੁਸੀਂ ਖੁਦ ਨੋਟ ਕਰ ਲਓ ਕਿ ਅਕਾਲੀ ਦਲ ਦੇ ਵਿੱਚ ਸੌ, ਡੇਢ ਸੌ, ਦੋ ਸੌ ਲੀਡਰ ਹੋਰ ਹੋਣਾ, ਪਰ ਉਹਨਾਂ ਦੀ ਕਦੇ ਵੀ ਉਹੋ ਜਿਹੀ ਬਿਆਨਬਾਜ਼ੀ ਨਹੀਂ ਰਹੀ ਜਿਹੋ ਜਿਹਾ ਵਿਰਸਾ ਸਿੰਘ ਵਲਟੋਹਾ ਦਾ ਪਿਛਲੇ ਸਾਲ ਡੇਢ ਸਾਲ ਤੋਂ ਗਿਆਨੀ ਹਰਪ੍ਰੀਤ ਸਿੰਘ ਦੇ ਪ੍ਰਤੀ ਜਿਹੜਾ ਰਵੱਈਆ ਸੀ, ਹਮਲਾਵਰ ਰਵੱਈਆ, ਉਹ ਕਿਸੇ ਹੋਰ ਦਾ ਕਿਉਂ ਨਹੀਂ ਸੀ? ਟਸਲ ਕੀ ਸੀ ਇਹ ਦੱਸਦੇ ਹਾਂ। ਦੂਜਾ ਕਿ ਇਸ ਟਸਲ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੇ ਸੁਖਬੀਰ ਬਾਦਲ ਦਾ ਕੀ ਨੁਕਸਾਨ ਕਰਾਇਆ? ਨਹੀਂ ਹੋ ਸਕਦਾ ਸੁਖਬੀਰ ਬਾਦਲ ਦਾ ਇਦੋਂ ਥੋੜ੍ਹੇ ਸਸਤੇ ਨਾਲ ਸਰ ਜਾਂਦਾ। ਹੁਣ ਗੱਲ ਕਰਦੇ ਆਪਾਂ ਪਹਿਲੇ ਵਿਸ਼ੇ ਦੀ ਕਿ ਦੋ ਹਜ਼ਾਰ ਗਿਆਰਾਂ ਬਾਰਾਂ ਤੋਂ ਲੈ ਕੇ ਜਿਹੜਾ ਇਹਨਾਂ ਦਾ ਪੰਦਰਾਂ ਸੋਲਾਂ ਤੱਕ ਇਹਨਾਂ ਦੇ ਉੱਤੇ ਇੱਕ ਭੂਤ ਸਵਾਰ ਸੀਗਾ, ਯਾਨੀ ਇਹਨਾਂ ਦੀ ਸ਼ਰਧਾ ਸੀਗੀ ਡੇਰਾ ਸਿਰਸਾ ਪ੍ਰਤੀ। ਮੈਂ ਉਹ ਗੱਲ ਨਹੀਂ ਕਰੂੰਗਾ, ਪੋਸ਼ਾਕਾਂ ਪਸ਼ੂਕਾਂ ਵਾਲਾ ਤਾਂ ਸਾਰਿਆਂ ਨੂੰ ਪਤਾ ਹੀ ਆ। ਮੈਂ ਕਰੂੰਗਾ ਕਿ ਜਿਹੜੀ ਇਹ ਉਹਦੀ ਸਿੱਖਿਆ 'ਤੇ ਚੱਲ ਪਈ ਸੀ। ਹੁਣ ਆਪਾਂ ਨੂੰ ਪਤਾ ਹੈ ਕਿ ਜਿਹੜਾ ਜਿਹੋ ਜਿਹਾ ਟੀਚਰ ਹੁੰਦਾ ਉਹ ਜਿਹਾ ਸਟੂਡੈਂਟ ਬਣ ਜਾਂਦਾ, ਟੀਚਰ ਮੀਨਸ ਗੁਰੂ ਹੁੰਦਾ ਨਾ। ਤਾਂ ਇਹ ਵੀ ਉਹਦੇ ਨਕਸ਼ੇ ਕਦਮਾਂ 'ਤੇ ਚੱਲ ਪਏ। ਉਹਦੇ ਕੋਲ ਤਾਂ ਬਹੁਤ ਸਾਧਨ ਸੀਗੇ, ਵੱਡੇ ਵੱਡੇ ਡੇਰੇ, ਗੁਫਾਵਾਂ, ਬਹੁਤ ਕੁਝ ਸੀ। ਹੁਣ ਇਹਨਾਂ ਕੋਲ ਕਿਹੜੀਆਂ ਗੁਫਾਵਾਂ ਸੀ? ਪਰ ਇਹਨਾਂ ਨੇ ਉਹ ਖੇਹ ਤਾਂ ਖਾਣੀ ਸੀ। ਇਹਦੇ ਲਈ ਇਹਨਾਂ ਨੇ ਚੁਣਿਆ ਬਾਦਲ ਦਲੀਆਂ ਨੇ ਸਾਡੇ ਗੁਰੂ ਘਰਾਂ ਨੂੰ। ਵਲਟੋਹਾ ਸਾਹਿਬ ਦੇ ਨਜ਼ਦੀਕੀ ਖਬਰ 'ਚ ਪੀਏ ਲਿਖਿਆ ਹੋਇਆ, ਜਦੋਂ ਬੰਦਿਆਂ ਨੇ ਬਾਅਦ 'ਚ ਗੱਲ ਸਾਹਮਣੇ ਆਉਣ 'ਤੇ ਪੁਤਲੇ ਸਾੜੇ ਆ, ਉਹ ਰਿਸ਼ਤੇਦਾਰ ਵੀ ਦੱਸਦੇ ਆ, ਨਾਲ ਨਾਮ ਵੀ ਦੱਸਿਆ, ਭੂਆ ਦਾ ਪੁੱਤ ਵੀ ਕਹਿੰਦੇ ਹੋ। ਨਾਮ ਉਹਦਾ ਹੈਗਾ ਜੀ ਸੰਦੀਪ ਸਿੰਘ ਸੁੱਗਾ। ਤੇ ਇਹ ਖਬਰ ਹੈਗੀ ਆ ਦੋ ਮਈ ਦੋ ਹਜ਼ਾਰ ਸੋਲਾਂ ਦੀ। ਤੇ ਗਿਆਨੀ ਹਰਪ੍ਰੀਤ ਸਿੰਘ ਉਦੋਂ ਹੁੰਦੇ ਸੀ ਹੈੱਡ ਗ੍ਰੰਥੀ ਸ਼੍ਰੀ ਮੁਕਤਸਰ ਸਾਹਿਬ। ਤਾਂ ਹੁਣ ਤੁਸੀਂ ਵੇਖੋ ਵੀ ਗਿਆਨੀ ਜੀ ਤਾਂ ਤੁਸੀਂ ਕਹੋਗੇ ਮੁਕਤਸਰ ਆ, ਉਹ ਹੈਗੇ ਤਖਤ ਦਮਾ ਦਮਦਮਾ ਸਾਹਿਬ ਦੀ ਘਟਨਾ ਜਿਹੜੀ ਮੈਂ ਤੁਹਾਨੂੰ ਦੱਸਣ ਲੱਗਾ, ਪਰ ਮੈਂ ਤੁਹਾਨੂੰ ਦੱਸੂੰਗਾ ਕਿ ਬਾਅਦ ਚ ਹੋਇਆ ਕੀ। ਉੱਥੇ ਹੁੰਦਾ ਕੀ ਹੈ ਕਿ ਖਬਰ ਦਾ ਸਿਰਲੇਖ ਦੇਖੋ ਤੁਸੀਂ, ਜਲੰਧਰ ਤੋਂ ਖਬਰ ਲੱਗੀ, ਮੇਜਰ ਸਿੰਘ ਵੱਲੋਂ ਅਜੀਤ ਦੇ ਵਿੱਚ ਖਬਰ ਆ। ਉਹ ਕਹਿੰਦੇ ਧਾਰਮਿਕ ਸਰਾਂ ਦੀ ਗਲਤ ਵਰਤੋਂ ਕਰਨ ਵਾਲੇ ਨੂੰ ਚਾੜਿਆ ਕੁਟਾਪਾ। ਹੋਇਆ ਕੀ ਕਿ ਇਹੀ ਜਿਹੜਾ ਮੁੱਖ ਪਾਰਲੀਮਾਨੀ ਸਕੱਤਰ ਵਲਟੋਹਾ ਸਾਹਿਬ, ਇਹਨਾਂ ਦਾ ਪੀਏ ਕਮ ਰਿਸ਼ਤੇਦਾਰ ਉਹੀ ਸੰਦੀਪ ਸੁੱਗਾ। ਖਬਰ 'ਚ ਲਿਖਿਆ ਕਿ ਉਹ ਖੇਤੀਬਾੜੀ ਵਿਭਾਗ ਦੇ ਵਿੱਚ ਇੰਸਪੈਕਟਰ ਦੇ ਵਜੋਂ ਜੌਬ ਕਰਦਾ। ਤਸਵੀਰ ਤੁਸੀਂ ਜਿਹੜੀ ਦੇਖ ਰਹੇ ਹੋ, ਇਹ ਵਲਟੋਹਾ ਸਾਹਿਬ ਦੇ ਨਾਲ ਖੜਾ ਇਹ ਸੰਦੀਪ ਸੁੱਗਾ।
ਇਹ ਕੀ ਕਰਦੇ ਆ, ਇੱਕ ਪਜੈਰੋ ਗੱਡੀ ਦੇ ਵਿੱਚ ਹੀ ਇੱਕ ਜਨਾਨੀ ਨੂੰ ਲੈਂਦਾ ਤੇ ਦੋ ਸਾਥੀ ਇਹਨਾਂ ਦੇ ਹੋਰ ਆ, ਹੋਰ ਗੱਡੀ 'ਚ ਆ। ਇਹ ਜਿਹੜੇ ਮੰਨ ਲਓ ਅਗਾਊਂ ਸੂਚਨਾ ਹੁੰਦੀ ਆ ਉੱਥੇ ਦਮਦਮਾ ਸਾਹਿਬ ਦੇ ਜਿਹੜੇ ਸੇਵਾਦਾਰ ਉਹਨਾਂ ਨੂੰ ਕਿ ਜਿਹੜੇ ਏ ਸੀ ਗੈਸਟ ਹਾਊਸ ਜਾਂ ਆਪਾਂ ਸਰਾਂ ਕਹਿ ਦਿੰਦੇ ਜਾਂ ਰੂਮ ਜਿਹੜੇ ਮਿਲਦੇ ਏ ਸੀ, ਕਿ ਸਾਨੂੰ ਉਹ ਚਾਹੀਦੇ ਆ। ਇਹ ਉੱਥੇ ਪਹੁੰਚਦੇ ਆ ਤੇ ਜਦੋਂ ਪਹੁੰਚਦੇ ਆ ਕਮਰੇ ਤਾਂ ਰੈਡੀ ਹੁੰਦੇ, ਕਿਉਂਕਿ ਪਹਿਲਾਂ ਸੂਚਨਾ ਸੀ। ਇਹ ਆਪਦੀ ਉੱਥੇ ਪਜੈਰੋ ਲਾਉਂਦੇ, ਕਮਰੇ 'ਚ ਚਲੇ ਜਾਂਦੇ ਆ। ਕੁਦਰਤੀ ਜਿਹੜੇ ਆਂਦੇ ਹੁੰਦੇ ਇਹ ਪਾਪ ਕੁਕਰਮ ਕਿਤੇ ਨਾ ਕਿਤੇ ਨਿਕਲ ਹੀ ਆਉਂਦੇ, ਲੁਕਦੇ ਨਹੀਂ। ਜਿਹੜੇ ਤਖਤ ਦਮਦਮਾ ਸਾਹਿਬ ਦੇ ਉੱਥੇ ਮੈਨੇਜਰ ਸੀ, ਉਹ ਨਵੇਂ ਆਏ ਸੀ। ਉਹ ਜਾਣੀ ਇਹਨਾਂ ਦੇ ਆਪਾਂ ਕਹੀਏ ਪ੍ਰਭਾਵ 'ਚ ਨਹੀਂ ਸੀ, ਜਾਂ ਮੰਨ ਲਓ ਉਹਨਾਂ ਨੂੰ ਇਹਨਾਂ ਦਾ ਕੋਈ ਡਰ ਨਹੀਂ ਸੀ। ਉਹਨਾਂ ਨੂੰ ਸ਼ੱਕ ਪੈ ਗਿਆ, ਉਹਨਾਂ ਨੇ ਲਾਤੇ ਸੇਵਾਦਾਰ ਉੱਥੇ ਵੀ ਨਿਗਾਹ ਰੱਖਿਓ। ਸੇਵਾਦਾਰਾਂ ਨੇ ਨਿਗਾਹ ਰੱਖੀ। ਜਦੋਂ ਇਹਨਾਂ ਨੇ ਆਪਦੀ ਉਹ ਕੋਈ ਕਰਤੂਤ, ਹੁਣ ਮੈਂ ਕੀ ਕਹਾਂ, ਸ਼ੁਰੂ ਕੀਤੀ, ਤਾਂ ਇਹਨਾਂ ਨੇ ਸੇਵਾਦਾਰਾਂ ਨੇ ਦਰਵਾਜ਼ਾ ਖੁਲ੍ਹਾ ਲਿਆ ਤੇ ਜਿਹੜੀ ਇਹਨਾਂ ਦੀ ਹਾਲਤ ਸੀ, ਫਿਰ ਉਹਨੂੰ ਵੇਖ ਕੇ ਇਹਨਾਂ ਦਾ ਛਿੱਤਰਪੋਲਾ ਤਾਂ ਹੋਣਾ ਹੀ ਸੀਗਾ। ਸ਼ੁਕਰ ਕਰੋ ਅਜੇ ਛਿੱਤਰਪੋਲੇ ਨਾਲ ਸਰ ਗਿਆ, ਨਹੀਂ ਤਾਂ ਬਹੁਤ ਵੱਡੀ ਇਹਦੀ ਸਜ਼ਾ ਬਣਦੀ ਆ। ਇਹ ਕਹਿੰਦੇ ਨਾ ਇਹ ਬੇਅਦਬੀਆਂ ਜਾਂ ਗੁਰੂ ਘਰ ਦੀਆਂ ਜਾਂ ਗੁਰੂ ਸਾਹਿਬ ਦੀਆਂ, ਇਹ ਤਾਂ ਖੁਦ ਕਰਦੇ ਰਹੇ ਆ। ਇਹ ਉੱਥੇ ਜੀ ਜਦੋਂ ਪੌਣੇ ਗਿਆਰਾਂ ਵਜੇ ਉਹਨਾਂ ਨੇ ਖੁਲ੍ਹਾ ਲਿਆ ਕਮਰਾ, ਇਹਨਾਂ ਦੀ ਛਿੱਤਰ ਪਰੇਡ ਕੀਤੀ। ਮੈਂ ਖਬਰ ਸਕਰੀਨ 'ਤੇ ਵੀ ਲੱਗੀ ਆ, YouTube 'ਤੇ ਸ਼ਾਇਦ ਪੈਣੀ ਨਹੀਂ, ਮੈਂ Facebook 'ਤੇ ਕਮੈਂਟ ਸੈਕਸ਼ਨ 'ਚ ਵੀ ਪਾ ਦੂੰਗਾ, ਅਖੀਰ ਦੇ ਵਿੱਚ ਮੈਂ ਵੀਡੀਓ ਵੀ ਲਾ ਦੂੰਗਾ ਆਪਦੀ ਗੱਲ ਸਮਾਪਤ ਕਰਨ ਤੋਂ ਬਾਅਦ। ਤਾਂ ਜਦੋਂ ਫਿਰ ਇਹਨਾਂ ਦੇ ਹੋਇਆ ਛਿੱਤਰਪੋਲਾ, ਫਿਰ ਇਹਨਾਂ ਨੇ ਕਿਹਾ ਕਿ ਅਸੀਂ ਤਾਂ ਸਿੰਘ ਸਾਹਿਬ ਦੇ ਜਾਣਕਾਰ। ਫਿਰ ਮੈਨੇਜਰ ਤੇ ਸੇਵਾਦਾਰ ਇਹਨਾਂ ਦੋਵਾਂ ਜਣਿਆਂ ਨੂੰ, ਜਨਾਨੀ ਤੇ ਬੰਦੇ ਨੂੰ ਉੱਥੇ ਲੈ ਕੇ ਗਏ ਜਿਹੜੇ ਧਾਰਮਿਕ ਆਗੂ ਸਾਡੇ ਉੱਥੋਂ ਦੇ ਹੈਗੇ, ਉਹਨਾਂ ਦੀ ਰਿਹਾਇਸ਼ 'ਤੇ। ਤੇ ਉਸ ਸਮੇਂ ਦੋਵਾਂ ਜਣਿਆਂ ਦੀ ਸ਼ਨਾਖਤ ਕਰਕੇ ਮੁੱਖ ਪਾਰਲੀਮਾਨੀ ਸਕੱਤਰ ਯਾਨੀ ਵਲਟੋਹਾ ਸਾਹਿਬ ਨੂੰ ਸਾਰੀ ਕਹਾਣੀ ਦੱਸੀ ਗਈ। ਆਖਰ ਵਲਟੋਹਾ ਸਾਹਿਬ ਦੇ ਕਹਿਣ 'ਤੇ ਸਿੰਘ ਸਾਹਿਬ ਨੇ ਇਹਨਾਂ ਦੋਵਾਂ ਤੋਂ ਲਿਖਤੀ ਮਾਫੀ ਮੰਗਾ ਕੇ ਗੱਲ ਜਿਹੜੀ ਆ ਉਹ ਰਫਾ ਦਫਾ ਕਰਨ ਦਾ ਯਤਨ ਕੀਤਾ, ਪਰ ਗੱਲ ਬਾਹਰ ਨਿਕਲ ਆਈ ਤੇ ਖਬਰ ਬਣ ਗਈ। ਚਲੋ ਜੀ, ਉਹ ਕਹਿੰਦੇ ਇਹ ਤਾਂ ਏਜੰਸੀਆਂ ਤੱਕ ਵੀ ਗੱਲ ਗਈ, ਉਹਨਾਂ ਨੇ ਵੀ ਨੋਟਿਸ ਲਿਆ ਤੇ ਉਹਨਾਂ ਨੇ ਚੰਡੀਗੜ੍ਹ ਵੱਖ-ਵੱਖ ਜਿਹੜੇ ਏਜੰਸੀਆਂ, ਜਿਵੇਂ ਆਪਾਂ ਕਹਿੰਦੇ ਆਈ ਬੀ ਜਾਂ ਸੀ I D, ਇਹਨਾਂ ਨੇ ਆਪਦੇ ਮੁਖੀਆਂ ਤੱਕ ਵੀ ਇਹ ਗੱਲ ਪਹੁੰਚਾਤੀ। ਬਾਅਦ 'ਚ ਜਿਹੜੇ ਮੈਨੇਜਰ ਸਾਹਿਬ ਆ, ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਧਿਆਨ 'ਚ ਵੀ ਇਹ ਗੱਲ ਲਿਆਂਦੀ। ਜਿਹੜੀ ਮੈਂ ਵੀਡੀਓ ਦੀ ਗੱਲ ਕਰਦਾ, ਜਦੋਂ ਆਪਦੀ ਗੱਲ ਸਮਾਪਤ ਕਰੂੰਗਾ ਸਾਰਾ ਕੁਝ ਤੁਹਾਡੇ ਸਾਹਮਣੇ ਉਹ ਬੰਦੇ ਬੋਲਣਗੇ ਵੀ ਕੀ ਹੋਇਆ ਕੀ ਨਹੀਂ। ਪੁਤਲੇ ਤੱਕ ਇਹਦੇ ਸਾੜੇ ਗਏ। ਤਾਂ ਪੁਤਲੇ ਜਿਹੜੇ ਆ, ਪਹਿਲੀ ਤਾਂ ਗੱਲ ਤੁਸੀਂ ਇੱਕ ਸ਼ਹਿਰ ਦੇ ਵਿੱਚ ਤਾਂ ਤਸਵੀਰਾਂ 'ਚ ਹੀ ਦੇਖ ਲਓ, ਸੁਖਬੀਰ ਸਿੰਘ ਵਟੋ ਵਲਟੋਹਾ ਇੱਕ ਸਿੱਖ ਨੌਜਵਾਨ ਆ ਤੇ ਹਲਕੇ ਦੇ ਵਿੱਚ ਵਲਟੋਹਾ ਹਲਕੇ 'ਚ ਹੀ ਵਿਚਰਦੇ ਆ ਸੁਖਬੀਰ ਸਿੰਘ ਵਲਟੋਹਾ, ਉਹਨਾਂ ਨੇ ਇਹਨਾਂ ਦੇ ਪੁਤਲੇ ਸਾੜੇ ਸੀ। ਹੁਣ ਗੱਲ ਕੀ ਹੋਈ, ਹਰਪ੍ਰੀਤ ਸਿੰਘ ਤੁਸੀਂ ਕਹੋਗੇ ਇਹਦੇ ਵਿੱਚ ਕਿੱਥੋਂ ਆਏ? ਕੁਦਰਤੀ ਇਹ ਹੈਗੀ ਆ ਦੋ ਹਜ਼ਾਰ ਸੋਲਾਂ ਦੀ ਗੱਲ, ਦੋ ਹਜ਼ਾਰ ਸਤਾਰਾਂ ਨੂੰ ਯਾਨੀ ਦਸ ਕੁ ਮਹੀਨਿਆਂ ਬਾਅਦ, ਗਿਆਰਾਂ ਮਹੀਨਿਆਂ ਬਾਅਦ ਜਿਹੜੇ ਆ ਗਿਆਨੀ ਹਰਪ੍ਰੀਤ ਸਿੰਘ ਆ ਉਹ ਦਮਦਮਾ ਸਾਹਿਬ ਦੇ ਜਥੇਦਾਰ ਬਣ ਜਾਂਦੇ। ਹੁਣ ਜਦੋਂ ਜਥੇਦਾਰ ਸਾਹਿਬ ਜਾਣਗੇ ਉੱਥੇ, ਪਤਾ ਤਾਂ ਪਹਿਲਾਂ ਹੀ ਲੱਗ ਗਿਆ ਹੋਣਾ ਜਦੋਂ ਅਖਬਾਰਾਂ 'ਚ ਖਬਰ ਲੱਗ ਗਈ ਸੀ। ਵਲਟੋਹਾ ਸਾਹਿਬ ਦਾ ਤੁਹਾਨੂੰ ਪਤਾ ਹੀ ਆ ਜਿਹੜਾ ਉਹਨਾਂ ਦਾ ਰਵੱਈਆ ਹੁੰਦਾ ਫੂੰ ਫਾਂ ਵਾਲਾ, ਤੁਸੀਂ ਪੱਤਰਕਾਰ ਨਾਲ ਵੇਖ ਲਓ, ਕਿਸੇ ਵਿਰੋਧੀ ਧਿਰ ਨਾਲ, ਕਿਸੇ ਡਿਬੇਟ 'ਚ ਵੇਖ ਲਓ, ਜਿਹੜਾ ਉਹਨਾਂ ਦਾ ਰਵੱਈਆ ਜਿਵੇਂ ਇੱਕ ਪਤਾ ਨਹੀਂ ਕਿਹੜਾ ਹਕਾਰ ਹੁੰਦਾ, ਉਹੀ ਰਵੱਈਆ ਇਹਨਾਂ ਨੇ ਬਾਅਦ 'ਚ ਰੱਖਣ ਦੀ ਕੋਸ਼ਿਸ਼ ਕੀਤੀ। ਪਰ ਜਿੰਨਾ ਚਿਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸਿੰਘ ਸਾਹਿਬ ਦੇ ਅਹੁਦੇ 'ਤੇ ਰਹੇ, ਉਹਨਾਂ ਨੇ ਇਸ ਬੰਦੇ ਨੂੰ ਮੂੰਹ ਨਹੀਂ ਲਾਇਆ ਵੀ ਤੇਰੀ ਕਰਤੂਤ ਪਤਾ ਕੀ ਹੈ। ਹਾਲਾਂਕਿ ਉਹਨਾਂ ਨੇ ਇਹ ਨਹੀਂ ਹੈਗਾ ਕਿਤੇ ਜਨਤਾ ਇਹਨੂੰ ਬੋਲ ਕੇ ਸੁਣਾਇਆ, ਪਰ ਉਹਨਾਂ ਉਹਨਾਂ ਨੇ ਇਹਨੂੰ ਥੜੇ ਨਹੀਂ ਚੜ੍ਹਨ ਦਿੱਤਾ। ਇਹ ਉਸ ਚੀਜ਼ ਤੋਂ ਲੈ ਕੇ ਬਹੁਤ ਖਫਾ ਸੀ। ਸੁਖਬੀਰ ਬਾਦਲ ਦਾ ਇਹਨੇ ਨੁਕਸਾਨ ਕਿਵੇਂ ਕਰਾਇਆ ਕਿ ਜਦੋਂ ਗੱਲ ਚੱਲਦੀ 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 ਆ ਦੋ ਦਸੰਬਰ ਵਾਲੇ ਹੁਕਮਨਾਮੇ ਤੱਕ ਪਹੁੰਚੀ ਆ, ਤਾਂ ਉਦੋਂ ਪਹਿਲਾਂ ਸਾਰਿਆਂ ਨੂੰ ਇਹ ਸੀਗਾ ਪੰਦਰਾਂ ਵੀਹ ਦਿਨ ਪਹਿਲਾਂ ਤੱਕ, ਕਿਉਂਕਿ ਵਲਟੋਹਾ ਸਾਹਿਬ ਦਾ ਤਾਂ ਜਾਣਾ ਤੈਅ ਸੀਗਾ, ਜਿਹੜਾ ਦਸ ਸਾਲ ਵਾਲਾ ਕੰਮ ਸਾਰਿਆਂ ਨੂੰ ਪਤਾ ਹੀ ਆ ਵੀ ਉਹਨਾਂ ਨੂੰ ਕਿਹਾ ਵੀ ਅਕਾਲੀ ਦਲ ਚੋਂ ਕੱਢਿਆ ਜਾਂਦਾ ਤੇ ਰਾਜਨੀਤੀ ਤੋਂ ਦੂਰ। ਉਹ ਵਲਟੋਹਾ ਸਾਹਿਬ ਨੂੰ ਪਤਾ ਸੀ ਕਿ ਮੇਰੇ ਨਾਲ ਤਾਂ ਇਹ ਹੋਣੀ ਹੋਣੀ ਆ, ਪਰ ਉਹਨਾਂ ਨੂੰ ਇਹ ਸੀ ਮੈਂ ਜਾਂਦਾ ਜਾਂਦਾ ਸੁਖਬੀਰ ਬਾਦਲ ਨੂੰ ਵੀ ਨਾਲ ਹੀ ਮਾਂਜ ਕੇ ਜਾਵਾਂ, ਜਾਂ ਫਿਰ ਮੈਨੂੰ ਬਚਾਉਣ ਲਈ ਸੁਖਬੀਰ ਬਾਦਲ ਇਹਨਾਂ ਨੂੰ ਰਗੜਨਗੇ, ਵੀ ਜੇ ਸੁਖਬੀਰ ਬਾਦਲ ਖੁਦ ਬਚਣ ਲਈ ਇਹਨਾਂ ਨੂੰ ਰਗੜਨਗੇ ਤਾਂ ਨਾਲ ਮੈਂ ਵੀ ਬਚੂੰ। ਤੁਸੀਂ ਮੈਂ ਤੁਹਾਨੂੰ ਸਕਰੀਨਸ਼ਾਟ ਫੋਨ ਦੇ ਆਪਣੇ ਵੀਡੀਓ ਦੇ ਉੱਪਰ ਤੁਹਾਨੂੰ ਲਾ ਦਿੰਦਾ, ਤਰੀਕਾਂ ਦੇਖ ਲਓ ਤੁਸੀਂ। ਫੈਸਲਾ ਆਉਂਦਾ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ, ਤੇ ਜਿਹੜਾ ਸਕਰੀਨਸ਼ਾਟ ਆ ਜਥੇਦਾਰ ਸਾਹਿਬਾਨ ਦੇ ਖਿਲਾਫ ਵਲਟੋਹਾ ਪਾਰਟੀ ਆ ਸਾਰੀ ਆ, ਸਰਾਏ ਹੋ ਗਿਆ, ਕਨਵ ਦੀ ਮੈਲਬੌਰਨ ਹੋ ਗਿਆ, ਹੋਰ ਹੋ ਗਏ, ਜਿੰਨੀ ਵੀ ਇਸ ਮੰਨ ਲਓ ਵਲਟੋਹਾ ਗਰੁੱਪ ਸੀ, ਇਹਨਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਜਥੇਦਾਰਾਂ ਦੇ ਖਿਲਾਫ ਇੱਕ ਮੁਹਾਜ਼ ਖੋਲ੍ਹਤਾ, ਫਰੰਟ ਖੋਲ੍ਹਤਾ। ਹਾਲਾਂਕਿ ਉਦੋਂ ਪਹਿਲਾਂ ਜਿਹੜੇ ਸਾਰੇ ਲੋਕਾਂ ਨੂੰ ਇਹ ਸੀਗਾ, ਜਿਹੜੀ ਗੱਲ ਹੋਈ ਵੀ ਸੀ ਕਿ ਜਥੇਦਾਰ ਸਾਹਿਬਾਨ ਦੇ ਕੋਲ ਸੁਖਬੀਰ ਬਾਦਲ ਹੁਣੀ ਗਏ, ਉਹਨਾਂ ਨੇ ਕਿਹਾ ਵੀ ਅਸਤੀਫੇ ਦੇ ਕੇ ਆ ਜਾਓ ਅਤੇ ਆਪਦੀ ਤਨਖਾਹ ਭੁਗਤੋ। ਉਹਨਾਂ ਦਾ ਇੰਨੇ ਨਾਲ ਸਰ ਜਾਣਾ ਸੀ ਵੀ ਉਹ ਬਰਤਨਾਂ ਦੀ ਸੇਵਾ ਕਰਦੇ ਅਤੇ ਹੋਰ ਕਰਦੇ। ਜਿਹੜਾ ਪਾਬੰਦੀਆਂ ਵਾਲਾ ਅਤੇ ਜਿਹੜਾ ਉਹਦਾ ਜਲੂਸ ਨਿਕਲਿਆ ਦੋ ਤਰੀਕ ਨੂੰ, ਉਹ ਕਢਵਾਇਆ ਵਿਰਸਾ ਸਿੰਘ ਵਲਟੋਹਾ ਨੇ। ਕਿਉਂਕਿ ਜਿੰਨੇ ਵੀ ਜਾਣਕਾਰ ਹਲਕੇ ਆ, ਜਿੰਨੇ ਮੀਡੀਆ ਅਦਾਰੇ, ਸਾਰਿਆਂ ਨੂੰ ਇਹ ਪਤਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਤਾਂ ਕਲੇਸ਼ ਪੈ ਗਿਆ ਸੀ ਵਲਟੋਹੇ ਨਾਲ, ਅਤੇ ਉਹ ਤਾਂ ਆਪਦੇ ਮੂਡ 'ਚ ਸੀਗੇ ਵੀ ਜਿਵੇਂ ਆਪਾਂ ਕਹਿੰਦੇ ਆ ਵੀ ਹਿੱਟ ਕਰਨਾ ਹੀ ਕਰਨਾ। ਜਿਹੜੇ ਗਿਆਨੀ ਰਘਵੀਰ ਸਿੰਘ ਆ ਉਹ ਠੰਡੇ ਮਤੇ ਵਾਲੇ, ਸਾਰਿਆਂ ਨੂੰ ਇਹ ਸੀਗਾ ਕਿ ਰਘਬੀਰ ਸਿੰਘ ਕਦੇ ਵੀ ਸਖਤ ਸਜ਼ਾ ਦੇਣ ਦੇ ਹੱਕ ਵਿੱਚ ਨਹੀਂ ਹੈਗੇ। ਤਾਂ ਕੀ ਹੋਇਆ, ਜਦੋਂ ਵਲਟੋਹਾ ਸਾਹਿਬ ਦੇ ਇਹ ਜਿਹੜਾ ਮਤਲਬ ਸੋਸ਼ਲ ਮੀਡੀਆ ਜਿਹੜਾ ਵਿੰਗ ਜਾਂ ਉਹਨਾਂ ਦੀ ਜੁੰਡਲੀ ਲਾ ਲਓ, ਜਦੋਂ ਇਹਨਾਂ ਨੇ ਫਰੰਟ ਖੋਲ੍ਹਿਆ, ਇਹਨਾਂ ਨੇ ਇਕੱਲੇ ਹਰਪ੍ਰੀਤ ਸਿੰਘ ਨੂੰ ਨਿਸ਼ਾਨਾ ਨਹੀਂ ਬਣਾਇਆ। ਸਕਰੀਨਸ਼ਾਟ ਦੇਖ ਲਓ, ਇਹ ਕਹਿੰਦੇ ਆ ਇਹਨੇ ਦੋਵੇਂ ਜਥੇਦਾਰਾਂ ਨੂੰ ਹਟਾ ਦੇਣਾ ਚਾਹੀਦਾ, ਦੋਵੇਂ ਜਥੇਦਾਰ ਨਪੁੰਸਕ ਆ, ਵੀ ਜਾਣੀ ਕੌਮ ਦੇ ਜਥੇਦਾਰ ਆ ਉਹਨਾਂ ਨੂੰ ਨਪੁੰਸਕ। ਹਰਪ੍ਰੀਤ ਸਿੰਘ ਨਾਲ ਤਾਂ ਰੌਲਾ ਹੀ ਸੀ ਸੀਗਾ, ਨਾਲ ਇਹਨਾਂ ਨੇ ਜਥੇਦਾਰ ਰਘਬੀਰ ਸਿੰਘ ਨੂੰ ਵੀ ਪੂਰਾ ਟਾਰਗੇਟ ਕਰਕੇ ਉਕਸਾਇਆ। ਮੇਰੇ ਦੂਜੇ ਫੋਨ 'ਚ ਸੀਗਾ, ਮੇਰੇ ਕੋਲ ਨਹੀਂ ਹੁਣ, ਉਹ ਵੀ ਸਕਰੀਨਸ਼ਾਟ ਲਾ ਦਾਂ ਜਿੱਥੇ ਕਹਿੰਦੇ ਰਘਬੀਰ ਪਸਤੌਲੀ। ਮੈਂ ਵੀਡੀਓ ਰਿਕਾਰਡਿੰਗ ਕੀਤੀ ਆ, ਮੈਂ ਵੱਖ-ਵੱਖ ਜਿਹੜੇ ਸਿੱਖ ਆਗੂ ਹੈਗੇ ਉਹਨਾਂ ਨੂੰ ਵੀ ਭੇਜੇ ਕਿ ਆਹ ਕਿਹੜੇ ਲੈਵਲ 'ਤੇ ਕੰਮ ਚੱਲ ਪਿਆ, ਵੀ ਇੱਕ ਪਾਸੇ ਆਪਾਂ ਕਹਿੰਦੇ ਹੁਕਮਨਾਮਾ ਆਉਣਾ, ਵੀ ਆਪਾਂ ਤਾਂ ਕਹਿੰਦੇ ਹਾਂ ਵੀ ਇਹਨਾਂ ਦਾ ਸਸਤੇ ਛੁੱਟ ਜੂ, ਪਰ ਲੱਗਦਾ ਨਹੀਂ ਇਹ ਛੁੱਟਣ ਦੇਣਗੇ। ਉਹੀ ਕੰਮ ਹੋਇਆ, ਵਲਟੋਹੇ ਦਾ ਤਾਂ ਹੋਣਾ ਹੀ ਹੋਣਾ ਸੀ, ਸੁਖਬੀਰ ਬਾਦਲ ਵੀ ਮੰਜਵਾਤਾ ਇਹਨਾਂ ਨੇ। ਨਹੀਂ ਮਤਲਬ ਹੀ ਨਹੀਂ ਬਣਦਾ ਸੀ ਕਿ ਤੁਸੀਂ ਇਹ ਵੇਖੋ ਕਿ ਇਹ ਕਦੇ ਹੋ ਸਕਦਾ ਕਿ ਜਿਹੜਾ ਮਤਲਬ ਇੱਕ ਧਿਰ ਦਾ ਆਪਾਂ ਰਾਜਾ ਹੀ ਕਹਿ ਦਈਏ, ਸੁਖਬੀਰ ਇਹਨਾਂ ਦਾ ਰਾਜਾ ਹੋ ਗਿਆ ਨਾ ਬਾਦਲ ਦਲੀਆਂ ਦਾ। ਰਾਜਾ ਅਸਤੀਫਾ ਵੀ ਦਿੰਦਾ, ਰਾਜਾ ਮਾਫੀ ਵੀ ਮੰਗਦਾ, ਰਾਜਾ ਝੁੱਕ ਕੇ ਜਾਂਦਾ, ਤੇ ਸੈਨਾ ਜਿਹੜਾ ਜਿਹਦੇ ਸਾਹਮਣੇ ਰਾਜਾ ਝੁੱਕ ਜਾਂਦਾ, ਸੈਨਾ ਉਹਦੇ ਤੇ ਹਮਲਾ ਕਰੇ। ਇਹਨਾਂ ਨੇ ਜਥੇਦਾਰਾਂ ਨੂੰ ਇਸ ਪੱਧਰ ਤੇ ਉਕਸਾਇਆ ਕਿ ਇਹਨਾਂ ਨੇ ਸੁਖਬੀਰ ਬਾਦਲ ਵੀ ਰਗੜਾਤਾ। ਹੁਣ ਇਹ ਤੁਹਾਡੇ ਕਹਾਣੀ ਸ਼ਾਇਦ ਸਮਝ ਆ ਗਈ ਹੋਊਗੀ ਕਿ ਐਡਾ ਕਰੜਾ ਫੈਸਲਾ ਕਿਉਂ ਆਇਆ, ਹਰਪ੍ਰੀਤ ਸਿੰਘ ਉਹਨਾਂ ਦਾ ਐਡਾ ਰਵੱਈਆ ਕਿਉਂ ਸਖਤ ਸੀ ਤੇ ਰਘਬੀਰ ਸਿੰਘ ਵੀ ਬਰਾਬਰ ਕਿਵੇਂ ਸਪੋਰਟ ਕਰ ਰਹੇ ਸੀ। ਨਹੀਂ, ਰਘਬੀਰ ਸਿੰਘ ਬਹੁਤ ਠੰਡੇ ਸੁਭਾਅ ਵਾਲੇ, ਠੰਡੇ ਮਤੇ ਵਾਲੇ, ਹੁਣ ਵੀ ਵਿਚਾਰੇ ਉਹ ਹੈੱਡ ਗ੍ਰੰਥੀ ਦੀ ਵਧੀਆ ਸੇਵਾ ਸੋਹਣੇ ਤਰੀਕੇ ਨਾਲ ਨਿਭਾ ਰਹੇ, ਠੰਡੇ ਮਤੇ ਵਾਲੇ ਆ। ਪਰ ਹਰਪ੍ਰੀਤ ਸਿੰਘ ਨਹੀਂ ਦਬਿਆ ਇਹਨਾਂ ਤੋਂ ਤੇ ਉਹਨੇ ਇਹਨਾਂ ਦਾ ਕੰਮ ਕਰਤਾ ਜਿਹੜਾ ਇਹ ਵਲਟੋਹਾ ਸਾਹਿਬ ਸੁਖਬੀਰ ਦਾ ਕਰਾਉਣਾ ਚਾਹੁੰਦੇ ਸੀ। ਹੁਣ ਹੋਇਆ ਕੀ ਕਿ ਸੁਖਬੀਰ ਨਾਲ ਦੁਸ਼ਮਣੀ ਨਹੀਂ ਮੈਂ ਕਹਿੰਦਾ ਹੈਗੀ, ਹੋਇਆ ਕੀ ਕਿ ਜਿਹੜੀ ਇਹਨਾਂ ਦੀ ਮਨਸ਼ਾ ਸੀ ਕਿ ਹਰਪ੍ਰੀਤ ਸਿੰਘ ਹੋਣਾ ਨੇ, ਜਥੇਦਾਰਾਂ ਨੇ ਸੁਖਬੀਰ ਬਾਦਲ ਸਮੇਤ ਸਾਰੀ ਜਿਹੜੀ ਲੀਡਰਸ਼ਿਪ ਜਦੋਂ ਆਪਣੇ ਟ੍ਰਿਗਰ 'ਤੇ ਲੈ ਲਈ ਜਾਂ ਆਪਾਂ ਕਹੀਏ ਉਹਨਾਂ ਨੂੰ ਠੋਕਤਾ, ਤਾਂ ਕੀ ਹੋਇਆ ਕਿ ਮਜਬੂਰਨ ਅਕਾਲੀ ਦਲ ਨੂੰ ਜਥੇਦਾਰ ਹਟਾਉਣੇ ਪਏ। ਤੇ ਜਿਵੇਂ ਲਗਾਅ ਦੀ ਵਾਪਸੀ ਹੋਈ ਆ, ਹੌਲੀ ਹੌਲੀ ਹੁਣ ਵਲਟੋਹਾ ਸਾਹਿਬ ਵੀ ਆ ਜਾਣਗੇ, ਜਾਂ ਕਹਿ ਦਈਏ ਵੀ ਵਲਟੋਹਾ ਸਾਹਿਬ ਦਾ ਜਿਹੜਾ ਬਦਲਾ ਉਹ ਵੀ ਪੂਰਾ ਹੋ ਗਿਆ। ਪਰ ਸਵਾਲ ਇੱਥੇ ਇਹ ਬਣਦਾ ਕਿ ਵਲਟੋਹਾ ਸਾਹਿਬ ਬੜੇ ਕਰੈਕਟਰ 'ਤੇ ਉਂਗਲ ਚੁੱਕਦੇ ਹੁੰਦੇ ਆ ਵੀ ਗਿਆਨੀ ਹਰਪ੍ਰੀਤ ਸਿੰਘ ਆਏ ਤੇ ਗਿਆਨੀ ਹਰਪ੍ਰੀਤ ਸਿੰਘ ਜੋ, ਠੀਕ ਹੈ, ਸਪੈਸ਼ਲ ਬੰਦੇ ਬਿਠਾ ਬਿਠਾ ਕੇ ਇੰਟਰਵਿਊਆਂ ਕਰਾਈਆਂ, ਜੋ ਮਾਹੌਲ ਸਿਰਜਿਆ ਗਿਆ। ਹੁਣ ਇੱਥੇ ਜਵਾਬ ਦੇਣ, ਇਹ ਕਹਿੰਦੇ ਹੁੰਦੇ ਨਾ ਇਹ ਤਾਂ ਜੀ ਸਾਡੀਆਂ ਕੌਮੀ ਵਿਰਾਸਤਾਂ ਦਾ ਘਾਣ ਹੋ ਜੂ, ਸਾਡੇ ਸਿਧਾਂਤਾਂ ਦਾ। ਆਹ ਸਿਧਾਂਤ ਆ ਤੁਹਾਡੇ ਕਿ ਤੁਹਾਡੇ ਬੰਦੇ ਤਖਤ ਸਾਹਿਬਾਨਾਂ ਦੇ ਕਮਰਿਆਂ ਦੇ ਵਿੱਚ ਵੀ ਉਹ ਕੰਮ ਕਰਨ ਜਿਹੜਾ ਲੋਕ ਸਰਸੇ ਵਾਲੇ ਨੂੰ ਕਹਿੰਦੇ ਕਿ ਉਹ ਗੁਫਾ 'ਚ ਕਰਦਾ। ਫਿਰ ਇਹ ਨਹੀਂ ਹੈਗਾ ਵੀ ਵਲਟੋਹਾ ਸਾਹਿਬ ਕਹਿ ਦੇਣ ਮੈਂ ਉਹ ਬੰਦਾ ਛੱਡਤਾ।
ਬੰਦਾ ਹੁਣ ਤੱਕ ਵੀ ਉਹਨਾਂ ਦੇ ਨਾਲ ਹੁੰਦਾ, ਫੋਟੋਆਂ 'ਚ ਖੜਾ, ਇਕੱਲਾ ਉਹਦੇ ਨਾਲ ਨਹੀਂ, ਕਲੇਰ ਸਾਹਿਬ ਨਾਲ ਹੁੰਦਾ, ਜਿਹੜੇ ਇਹਨਾਂ ਦੇ ਵਕੀਲ ਹੈਗੇ ਅਰਸ਼ਦੀਪ ਕਲੇਰ, ਸੁਖਬੀਰ ਬਾਦਲ ਦੇ ਨਾਲ ਹੁੰਦਾ, ਵਲਟੋਹਾ ਸਾਹਿਬ ਦੇ ਬੇਟੇ ਦੇ ਨਾਲ ਹੁੰਦਾ। ਹੁਣ ਇਹ ਸੁਖਬੀਰ ਸਿੰਘ ਬਾਦਲ ਤੋਂ ਵੀ ਜਵਾਬ ਮੰਗਣਾ ਚਾਹੀਦਾ। ਤੇ ਤੁਸੀਂ ਜਿਗਰਾ ਦੇਖੋ ਗਿਆਨੀ ਹਰਪ੍ਰੀਤ ਸਿੰਘ ਦਾ ਕਿ ਉਹਨੇ ਅੱਜ ਤੱਕ ਬਾਹਰ ਕਿਤੇ ਗੱਲ ਸੁਣਾਈ ਨਹੀਂ, ਕਿਉਂਕਿ ਇਹ ਬਹੁਤ ਦੂਰ ਤੱਕ ਮੈਸੇਜ ਆਉਂਦਾ ਕਿ ਸਿੱਖਾਂ ਦੇ ਤਖਤਾਂ ਦੇ ਉੱਪਰ ਕਮਰਿਆਂ ਦੇ ਵਿੱਚ ਅਕਾਲੀ ਦਲ ਦੀ ਲੀਡਰਸ਼ਿਪ ਜਾਂ ਉਹਨਾਂ ਦੇ ਨੇੜਲੇ ਸਾਥੀ ਕਿਹੜੇ ਗੁੱਲ ਖਿਲਾਉਂਦੇ ਆ, ਤੇ ਇਹ ਕਿੱਡੀ ਕੁ ਸਾਡੀ ਇੱਜ਼ਤ ਬਣੂਗੀ ਦੁਨੀਆਂਦਾਰੀ ਦੇ ਵਿੱਚ। ਇਹਨਾਂ ਨੇ ਕੋਈ ਛੱਡਿਆ ਨਹੀਂ, ਉਹ ਅਜੇ ਤੱਕ ਨਹੀਂ ਬੋਲੇ। ਹੁਣ ਸਮਝ ਆਈ ਕਿ ਮੈਂ ਪੋਸਟ ਲਿਖ ਕੇ ਪਾਈ ਸੀ ਇੱਕ ਆਪਦੀ ਬੱਬੂ ਖੋਸਾ ਵਾਲੀ I D ਤੇ ਕਿ ਇਹ ਨੀਟਾ ਨੀਟਾ ਸਾਲੀ ਸਾਲੀ ਇਹਨਾਂ ਨੇ ਕਿਉਂ ਚਲਾਇਆ ਸੀ, ਕਿਉਂਕਿ ਇਹਨਾਂ ਨੇ ਸੁਖਬੀਰ ਬਾਦਲ ਠੁਕਾਉਣਾ ਸੀ। ਹੁਣ ਤੁਸੀਂ ਉਹ ਜਿਹੜੇ ਸੁਖਬੀਰ ਸਿੰਘ ਵਲਟੋਹਾ ਵਾਲੀਆਂ ਤਾਂ ਵੇਖ ਲਈਆਂ, ਪੁਤਲਾ ਸਾੜ ਦਿੰਦੇ। ਜਿਹੜੀ ਮੈਂ ਵੀਡੀਓ ਵਾਲੀ ਗੱਲ ਕੀਤੀ ਸੀ ਉਹ ਆ ਮੈਂ ਹੁਣ ਵੀਡੀਓ ਵੀ ਲਾ ਦਿੰਦਾ, ਤੇ ਤੁਸੀਂ ਅਖੀਰ ਦੇ ਵਿੱਚ ਉਹ ਸੁਣ ਲਿਓ ਕਿ ਉਹ ਕੀ ਬੋਲ ਰਹੇ ਆ, ਕੀ ਕੁਛ ਹੋਇਆ ਤੇ ਕਿਵੇਂ ਪੁਤਲਾ ਸਾੜਿਆ। ਮਖੂ ਦੀ ਵੀਡੀਓ ਆ, ਤੇ ਮੈਂ ਸਾਰੇ ਪੱਤਰਕਾਰਾਂ ਨੂੰ ਵੀ ਕਹੂੰਗਾ, ਤੇ ਜਿਹੜੇ ਅਕਾਲੀ ਦਲ ਇਹ ਇਹਨਾਂ ਵਾਲਾ ਬਾਦਲਾਂ ਵਾਲੇ ਅਕਾਲੀ ਦਲ 'ਚ ਬੈਠੇ ਆ, ਉਹਨਾਂ ਨੂੰ ਵੀ ਕਹੂੰਗਾ ਵੀ ਇਹਨਾਂ ਨੂੰ ਮਾੜਾ ਸਵਾਲ ਤਾਂ ਕਰਿਆ ਜੋ ਜੀ ਵੀ ਤੁਸੀਂ ਤਾਂ ਜਿਹੜੇ ਕੰਮਾਂ 'ਚ ਤੁਰੇ ਹੀ ਤੁਰੇ ਆ, ਵੀ ਸਾਡਾ ਕਿਉਂ ਧਰਮ ਭ੍ਰਿਸ਼ਟ ਕਰਦੇ ਆ, ਸਾਨੂੰ ਕਿਉਂ ਇਹੋ ਜਿਹੇ ਲੋਕਾਂ ਨਾਲ ਜੋੜ ਕੇ ਰੱਖਿਆ ਕਿ ਸਾਡਾ ਵੀ ਜੇ ਕਹੀਏ ਧਾਰਮਿਕ ਤੌਰ 'ਤੇ ਬੇੜਾ ਗਰਕ ਕਰਦੇ ਆ। ਅਖੀਰ 'ਚ ਗੱਲ ਕਵਾਂ ਕਿ ਆਮ ਫੇਸਬੁੱਕ 'ਤੇ ਚੱਲਦਾ ਹੁੰਦਾ ਕਿ ਲੋਕੀ ਨਾ ਕੌਮਰੇਡਸ ਨੂੰ ਜਾਂ ਕੌਮਨਿਸਟ ਨੂੰ ਸ਼ਬਦ ਵਿਗਾੜ ਕੇ ਕਹਿੰਦੇ ਹੁੰਦੇ ਆ ਕੌਮ ਨਸ਼ਟ। ਕੌਮ ਨਸ਼ਟ ਕੌਮਰੇਡ ਨਹੀਂ ਹੈਗੇ, ਕੌਮ ਨਸ਼ਟ ਆ ਜਿਹੜੇ ਭੇਖੀ ਚੋਲੇ ਕਿਰਪਾਨਾਂ ਪਾ ਕੇ ਬੈਠੇ ਆ ਤੇ ਸਾਡੇ ਜਿਹੜੇ ਪਵਿੱਤਰ ਅਸਥਾਨ ਆ, ਉਹ ਵੀ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ, ਸਾਡੇ ਤਖਤ, ਇਹ ਉੱਥੇ ਆਹ ਕੁਕਰਮ ਕਰਦੇ ਆ ਜਿਹੜੇ ਕਿਸੇ ਵੀ ਦਰਗਾਹ ਬਖਸ਼ੇ ਜਾਣ ਵਾਲੇ ਨਹੀਂ। ਇਹ ਆ ਅਸਲੀ ਕੌਮ ਨਸ਼ਟ। ਜਿਉਂਦੇ ਵਸਦੇ ਰਹੋ, ਰੱਬ ਰਾਖਾ, ਚੜ੍ਹਦੀ ਕਲਾ। ਵੀਡੀਓ ਸਹੀ ਲੱਗੇ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਆ ਜੋ, ਉਹਨਾਂ ਨੂੰ ਸਵਾਲ ਕਰਿਆ ਜੋ, ਤੇ ਉਹ ਵੀਡੀਓ ਦੇਖ ਲਓ ਜਿਹੜੀ ਇਹਨਾਂ ਦੇ ਪੁਤਲਾ ਸਾੜਨ ਵਾਲੀ ਆ।
ਅਸੀਂ ਇਹ ਪੁਤਲਾ ਤੁਹਾਨੂੰ ਦਿਖਾ ਰਹੇ ਹਾਂ, ਸ਼੍ਰੋਮਣੀ ਅਕਾਲੀ ਦਲ ਲਿਖਿਆ ਹੋਇਆ, ਜਿਹੜਾ ਕਿ ਅਕਾਲੀ ਦਲ ਦਾ ਮਤਲਬ ਕਿ ਤੁਹਾਨੂੰ ਪਤਾ ਜਿਹੜੇ ਅਕਾਲੀ ਦਲ ਦੀਆਂ ਕਾਲੀਆਂ ਕਰਤੂਤਾਂ ਕਰਕੇ ਦਾ ਅਕਾਲੀ ਦਲ ਤੋਂ ਨਾਮ ਅਕਾਲੀ ਦਲ ਬਣ ਚੁੱਕਿਆ ਆ। ਤੇ ਵੀਰੋ, ਇਹਨਾਂ ਦੀ ਕਾਲੀ ਕਰਤੂਤ ਇੱਕ ਹੋਰ ਸਾਹਮਣੇ ਆਈ ਆ, ਜਿਹੜਾ ਸੰਦੀਪ ਸਿੰਘ ਸੁੱਗਾ, ਜਿਹੜਾ ਕਿ ਵਿਰਸਾ ਸਿੰਘ ਵਲਟੋਹਾ ਦਾ ਭੂਆ ਦਾ ਪੁੱਤ ਵੀ ਆ ਤੇ ਇੱਕ ਪੀਏ ਵੀ ਆ ਤੇ ਇਹਦਾ ਸਿਆਸੀ ਸਲਾਹਕਾਰ ਵੀ ਆ। ਕੁਝ ਦਿਨ ਪਹਿਲਾਂ ਵੀਰੋ ਇਹਨੇ ਇੱਕ ਕਾਲੀ ਕਰਤੂਤ ਆਪਦੀ ਕੀਤੀ, ਗੁਰਦੁਆਰਾ ਦਮਦਮਾ ਸਾਹਿਬ ਵਿੱਚ ਸਰਾਂ ਦੇ ਵਿੱਚ, ਗੁਰੂ ਘਰ ਦੀ ਸਰਾਂ ਦੇ ਵਿੱਚ ਇੱਕ ਜਨਾਨੀ ਨਾਲ ਇਹ ਨਜਾਇਜ਼ ਸੰਬੰਧਾਂ ਵਿੱਚ ਫੜਿਆ ਗਿਆ ਸੀ। ਇਹਦੀ ਕਾਲੀ ਕਰਤੂਤ ਦੇਖੋ ਵੀ ਇਹ ਗੁਰੂ ਘਰਾਂ ਨੂੰ ਵੀ ਇਹ ਹੋਟਲ ਬਣਾ ਕੇ ਆਪਦੀਆਂ ਅਯਾਸ਼ੀਆਂ ਕਰ ਰਹੇ ਆ।
ਬਿਲਕੁਲ ਇਹਨਾਂ ਨੂੰ ਸ਼ਰਮ ਲਹਿ ਚੁੱਕੀ ਇਹਨਾਂ ਅਕਾਲੀ ਦਲ ਦੇ ਲੀਡਰਾਂ ਦੀ ਤੇ ਇਹਨਾਂ ਦੇ ਜਿਹੜੇ ਵਰਕਰ ਆ ਚਮਚਿਆਂ ਦੀ ਬਿਲਕੁਲ ਸ਼ਰਮ ਇਹਨਾਂ ਨੇ ਲਾਹ ਚੁੱਕੇ ਆ। ਇਹਨਾਂ ਨੂੰ ਕੋਈ ਗੁਰੂ ਘਰ ਨਾਲ ਮਤਲਬ ਨਹੀਂ, ਇਹ ਸਿਰਫ ਆਪਦੀਆਂ ਅਯਾਸ਼ੀ ਪੁਣਾ ਤੇ ਗਲਤ ਕੰਮਾਂ ਦੇ ਵਿੱਚ ਵਰਤੋਂ ਕਰ ਰਹੇ ਆ ਸਾਡੇ ਗੁਰੂ ਘਰਾਂ ਦੀ ਵੀ। ਇਸ ਲਈ ਇੱਥੇ ਅਸੀਂ ਇਕੱਠੇ ਹੋਏ ਆ, ਇਹਦਾ ਪੁਤਲਾ ਸਾੜ ਕੇ ਕੁਝ ਨਾ ਕੁਝ ਇਹਨਾਂ ਨੂੰ ਸ਼ਰਮ ਆਵੇ, ਤਾਂ ਕਿ ਇਹ ਗੁਰੂ ਘਰਾਂ ਦੇ ਵਿੱਚ ਜਿਹੜਾ ਗਲਤ ਉਪਯੋਗ ਕਰ ਰਹੇ ਇਹਨਾਂ ਨੂੰ ਕੁਝ ਸ਼ਰਮ ਆਉਣੀ ਚਾਹੀਦੀ। ਪਰ ਨਹੀਂ, ਮੈਨੂੰ ਨਹੀਂ ਲੱਗਦਾ, ਕਿਉਂਕਿ ਨੌਂ ਸਾਲ ਹੋ ਗਏ ਆ ਇਹਨਾਂ ਨੇ ਕਾਲੀਆਂ ਕਰਤੂਤਾਂ ਕਰਦਿਆਂ ਨੂੰ, ਦਸਵਾਂ ਸਾਲ ਸਟਾਰਟ ਹੋ ਗਿਆ, ਇਹ ਬੰਦੇ ਨਹੀਂ ਸੁਧਰ ਸਕਦੇ। ਇਹ ਕੋਈ ਜ਼ਿਆਦਾ ਪੁਰਾਣੀ ਗੱਲ ਨਹੀਂ, ਸਿਰਫ ਪੰਜ ਦਿਨ ਪਹਿਲਾਂ ਦੀ ਗੱਲ ਆ, ਜਿਹੜਾ ਸੰਦੀਪ ਸੁੱਗਾ ਗੁਰੂ ਘਰ ਦੀ ਸਰਾਂ ਦੇ ਵਿੱਚ ਨਜਾਇਜ਼ ਸਬੰਧ ਬਣਾ ਕੇ ਔਰਤ ਨਾਲ ਫ- ਫੜਿਆ ਗਿਆ। ਉੱਥੇ ਦੀ ਛਿੱਤਰ ਪਰੇਡ ਵੀ ਹੋਈ ਆ, ਪਰ ਇਹਦਾ ਸਿਆਸੀ ਸੰਬੰਧ ਹੋਣ ਕਰਕੇ, ਵਿਰਸਾ ਵਲਟੋਹੇ ਦੇ ਐ ਭੂਤ ਦਾ ਪੁੱਤ ਹੋਣ ਕਰਕੇ ਇਹਨੂੰ ਰਾਤੋਂ ਰਾਤ ਹੀ ਛੱਡ ਦਿੱਤਾ ਗਿਆ। ਛੱਡਿਆ ਵੀ ਦੇਖੋ ਕਿੱਦਾਂ ਗਿਆ। ਜਿਹੜਾ ਸਾਡੇ ਜਿਹਨੂੰ ਅਸੀਂ ਅਕਾਲ ਤਖਤ ਦੇ ਜਥੇਦਾਰ ਸਮਝ- ਸਮਝੀ ਬੈਠੇ ਆ, ਇਹ ਬੰਦੇ ਵੀ ਸਾਡੇ ਜਥੇਦਾਰ ਘੱਟ ਤੇ ਬਾਦਲਾਂ ਦੇ ਚਮਚੇ ਜ਼ਿਆਦਾ ਆ। ਇਹਨਾਂ ਨੇ ਉਸੇ ਵੇਲੇ ਉਹ ਬੰਦੇ ਨੂੰ ਰਾਤੋਂ ਰਾਤ ਛੱਡਤਾ ਤੇ ਬਿਆਨ ਕੀ ਦਿੱਤਾ ਗਿਆ ਜੀ, ਅਖਬਾਰ ਦੇ ਵਿੱਚ ਵੀ ਇਹਨਾਂ ਨੇ ਖਬਰ ਲਵਾਈ ਜੀ, ਔਰਤ ਕੋਲੋਂ ਅਸੀਂ ਮਾਫੀ ਮੰਗ ਲਈ ਆ। ਉਹ ਬੰਦੇ ਨੇ ਜਿਹੜਾ ਕਿ ਸੰਦੀਪ ਸੁੱਗਾ ਜਿਹੜਾ ਗਲਤ ਹਰਕਤ ਕਰਦਾ ਤਾਂ ਫੜਿਆ ਗਿਆ ਸੀਗਾ, ਔਰਤ ਕੋਲੋਂ ਮਾਫੀ ਮੰਗ ਲਈ। ਹਾਲਾਂਕਿ ਉਹ ਔਰਤ ਨੂੰ ਖੁਦ ਗੁਰਦੁਆਰਾ ਸਾਹਿਬ ਵਿੱਚ ਲਿਆ ਕੇ ਆਪਦਾ ਅਯਾਸ਼ਪਣਾ ਪੂਰਾ ਕਰ ਰਿਹਾ। ਇਸ ਕਰਕੇ ਵੀਰਿਓ, ਅਸੀਂ ਇਹਨਾਂ ਦੀ ਕਾਲੀਆਂ ਕਰਤੂਤਾਂ ਨਸ਼ਰ ਕਰਦੇ ਹੋਏ ਇੱਥੇ ਤੁਹਾਡੇ ਸਾਰਿਆਂ ਕੋਲੇ ਖੜੇ ਆ ਤੇ ਇਹਨਾਂ ਦਾ ਪੁਤਲਾ ਇੱਥੇ ਫੂਕਣ ਲੱਗੇ ਆ। ਇਹਨਾਂ ਕਹਿੰਦਾ ਕਿ ਮੇਰਾ ਯਾਦ ਵਾਹਿਗੁਰੂ ਖਾਲਸਾ।
ਸ਼੍ਰੋਮਣੀ ਅਕਾਲੀ ਦਲ ਮੁਰਦਾਬਾਦ!
ਮੁਰਦਾਬਾਦ, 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 ਮੁਰਦਾਬਾਦ,
ਸ਼੍ਰੋਮਣੀ ਅਕਾਲੀ ਦਲ ਬਾਦਲ ਸਰਕਾਰ ਵਿਰਸਾ ਵਲਟੋਹਾ ਸੰਦੀਪ ਸੁੱਖਾ ਸਰਕਾਰ ਵਿਰਸਾ ਵਲਟੋਹਾ ਸੰਦੀਪ ਸੁੱਖਾ।
ਮੁਰਦਾਬਾਦ, ਮੁਰਦਾਬਾਦ। ਸ਼੍ਰੋਮਣੀ ਅਕਾਲੀ ਦਲ ਮੁਰਦਾਬਾਦ, ਵਿਰਸਾ ਵਲਟੋਹਾ ਮੁਰਦਾਬਾਦ, ਸੰਦੀਪ ਸੁੱਗਾ ਮੁਰਦਾਬਾਦ।